ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਏ। ਕਿਸਾਨਾਂ ਨੂੰ ਆਏ ਦਿਨ ਹੀ ਖੇਤਾਂ ਦੇ ਵਿੱਚ ਸਮੱਸਿਆ ਸਾਹਮਣੇ ਆ ਰਹੀ ਸੀਗੀ। ਕਿਸਾਨਾਂ ਦੇ ਖੇਤਾਂ ਦੇ ਵਿੱਚੋਂ ਟਰਾਂਸਫਰਾਂ ਚੋਂ ਤਾਂਬਾ ਚੋਰੀ ਹੋ ਜਾਂਦਾ ਸੀ, ਜਿਸ ਕਾਰਨ ਲਗਾਤਾਰ ਉਹਨਾਂ ਵੱਲੋਂ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਸੀ। ਪਰ ਹੁਣ Faridkot Police ਵੱਲੋਂ ਦਾਅਵਾ ਕੀਤਾ ਹੈ, ਉਹਨਾਂ ਵੱਲੋਂ ਇੱਕ ਗੈਂਗ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਕੋਲੋਂ ਭਾਰੀ ਮਾਤਰਾ ਦੇ ਵਿੱਚ ਤਾਂਬਾ ਅਤੇ ਕਰੀਬ ਉਹਨਾਂ ਵੱਲੋਂ 60 ਦੇ ਕਰੀਬ ਕੀਤੀਆਂ ਹੋਈਆਂ ਵਾਰਦਾਤਾਂ ਨੂੰ ਮੰਨਿਆ ਗਿਆ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਦੱਸਿਆ ਕਿ ਥਾਣਾ ਸਾਦਿਕ ਦੇ ਅਧੀਨ ਕਈ ਪਿੰਡਾਂ ਦੇ ਵਿੱਚ ਚੋਰੀਆਂ ਹੋਈਆਂ ਸਨ, ਜਿਸ ਤੋਂ ਬਾਅਦ ਉਹਨਾਂ ਵੱਲੋਂ ਕਾਰਵਾਈ ਕਰਦਿਆਂ ਇੱਕ ਗਰੋਹ ਦੇ 6 ਲੋਕਾਂ ਨੂੰ ਕਾਬੂ ਕੀਤਾ ਗਿਆ ਹੈ, ਜਿਨ੍ਹਾਂ ਦੇ ਕੋਲੋਂ 80 ਕਿਲੋ ਦੇ ਕਰੀਬ ਤਾਂਬਾ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਪੁੱਛਗਿੱਛ ਨਾਲ ਇਹਨਾਂ ਮੰਨਿਆ ਕਿ ਉਹਨਾਂ ਵੱਲੋਂ 60 ਦੇ ਕਰੀਬ ਵਾਰਦਾਤਾਂ ਕੀਤੀਆਂ ਗਈਆਂ ਹਨ, ਜੋ ਕਿ ਫਰੀਦਕੋਟ ਤੋਂ ਇਲਾਵਾ ਸ੍ਰੀ ਮੁਕਤਸਰ ਸਾਹਿਬ, ਫਿਰੋਜ਼ਪੁਰ ਅਤੇ ਹੋਰ ਆਸੇ-ਪਾਸੇ ਏਰੀਆ ਦੇ ਵਿੱਚੋਂ ਇਹਨਾਂ ਵੱਲੋਂ ਚੋਰੀ ਕੀਤੀ ਗਈ ਸੀ। ਉਹਨਾਂ ਕਿਹਾ ਕਿ ਫਿਲਹਾਲ ਇਹਨਾਂ ਦੇ ਕੋਲੋਂ ਇਹ ਸਾਰਾ ਸਮਾਨ ਰਿਕਵਰ ਕਰ ਲਿਆ ਗਿਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਡੀਐਸਪੀ ਤਰਲੋਚਨ ਸਿੰਘ ਨੇ ਅਤੇ ਹੋਰ ਕੀ ਕੀਤੇ ਖੁਲਾਸੇ।
ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜੈਨ ਦੀ ਰਹਿਨੁਮਾਈ ਹੇਠ ਮਾੜੇ ਅਨਸਰਾਂ ਖਿਲਾਫ ਅਸੀਂ ਲਗਾਤਾਰ ਕਾਰਵਾਈ ਕਰਦੇ ਆ ਰਹੇ ਹਾਂ। ਇੱਕ ਸਾਦਿਕ ਥਾਣੇ ਵੱਲੋਂ ਇੱਕ ਮੁਕੱਦਮਾ ਨੰਬਰ 5 ਡੇਟਡ 18/1/25 ਨੂੰ ਰਜਿਸਟਰਡ ਕੀਤਾ ਗਿਆ ਸੀਗਾ, ਜਿਸ ਵਿੱਚ ਅਸੀਂ 6 ਟਰਾਂਸਫਰ ਚੋਰ ਜਿਹੜਾ ਇੱਕ ਗਰੋਹ ਸੀਗਾ, ਇਹਨਾਂ ਨੂੰ ਕਾਬੂ ਕੀਤਾ ਹੈ ਤੇ ਜਿਨ੍ਹਾਂ ਕੋਲੋਂ ਸਾਨੂੰ 80 ਕਿਲੋ ਤਾਂਬਾ, ਇੱਕ ਗੈਸ ਸਿਲੰਡਰ, ਇੱਕ ਸਪਰੇ ਪੰਪ ਤੇ ਇੱਕ ਇਹਨਾਂ ਕੋਲੋਂ ਗੱਡੀ ਮਿਲੀ ਹੈ। ਤੇ ਜਿਹੜੀ ਇਹ ਗੱਡੀ ਦੀ ਵਰਤੋਂ ਜਦੋਂ ਰਾਤ ਨੂੰ ਇਹ ਟਰਾਂਸਫਾਰਮਰ ਚੋਰੀ ਕਰਨ ਜਾਂਦੇ ਸੀ ਤਾਂ ਉਸ ਗੱਡੀ ਵਿੱਚ ਹੀ ਇਹ ਉਹ ਤਾਂਬਾ ਖੋਲ੍ਹ ਕੇ ਵਿੱਚ ਲੈ ਕੇ ਆਉਂਦੇ ਸੀ। ਤੇ ਜਿਨ੍ਹਾਂ ਨੂੰ ਅਸੀਂ ਮਾਨਯੋਗ ਕੋਰਟ ਵਿੱਚ ਪੇਸ਼ ਕੀਤਾ ਤੇ ਰਿਮਾਂਡ ਦੌਰਾਨ ਇਹਨਾਂ ਨੇ ਦੱਸਿਆ ਸੀ ਫਰੀਦਕੋਟ ਜ਼ਿਲ੍ਹੇ ਵਿੱਚ ਪਿੰਡ ਕੌਣੀ, ਦੀਪ ਸਿੰਘ ਵਾਲਾ, ਸੂਰੇ ਵਾਲਾ, ਸੈਦੋ, ਸਲਾਮਤਪੁਰਾ ਬਠਿੰਡਾ ਤੇ ਸੈਦੋਕੇ, ਇਹ ਸਾਡੇ ਜ਼ਿਲ੍ਹੇ 'ਚ ਵੀ ਚੋਰੀਆਂ ਕਰਦੇ, ਦੂਜੇ ਜ਼ਿਲ੍ਹਿਆਂ ਵਿੱਚ ਵੀ ਇਹ ਚੋਰੀਆਂ ਇਹਨਾਂ ਨੇ ਮੰਨੀਆਂ। ਤੇ ਹੁਣ ਤੱਕ ਇਹਨਾਂ ਸਾਡੇ ਕੋਲ ਇਹ ਮੰਨੇ ਨੇ ਵੀ ਅਸੀਂ 50 ਤੋਂ 60 ਜਿਹੜੇ ਟਰਾਂਸਫਾਰਮਰ ਜਿਹੜੇ ਉਤਾਰ ਕੇ ਤੇ ਉਹਨਾਂ ਚੋਂ ਤਾਂਬਾ ਚੋਰੀ ਕੀਤਾ ਹੈ। ਤੇ ਸਾਡੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਸਾਨੂੰ ਇਹ ਉਮੀਦ ਹੈ ਵੀ ਹੋਰ ਵੀ ਇਹਨਾਂ ਤੋਂ ਖੁਲਾਸਾ ਹੋਏਗਾ, ਕਿਉਂਕਿ ਇਹ ਕਾਫੀ ਵੱਡਾ ਗਰੋਹ ਹੈ। ਤੇ ਇਹਨਾਂ ਵਿੱਚ ਇੱਕ ਚੋਰ ਬਸੰਤ ਸਿੰਘ ਹੈ, ਜਿਹਦੇ ਤੇ ਪਹਿਲਾਂ ਵੀ ਦੋ ਮੁਕੱਦਮੇ ਚੋਰੀ ਦੇ ਦਰਜ ਨੇ।
ਸਰ, ਇਹ ਅੱਗੇ ਫਰਦਰ ਕਿੱਥੋਂ, ਕਿਸ ਨੂੰ ਵੇਚਦੇ ਸੀ, ਇਸ ਬਾਰੇ ਕੋਈ ਜਾਣਕਾਰੀ ਦਿਓ।
ਹਾਂ, ਇਸ ਵਿੱਚ ਅਸੀਂ ਜਿਹੜਾ ਇਹਨਾਂ ਨੇ ਸਾਨੂੰ ਦੱਸਿਆ ਵੀ ਅਸੀਂ ਇੱਕ ਕੁਆੜੀਏ ਨੂੰ ਜਿਹੜਾ ਇਹ ਤਾਂਬਾ ਕੱਢ ਕੇ ਵੇਚਦੇ ਸਾਂ ਤੇ ਅਸੀਂ ਉਹਨੂੰ ਵੀ ਜਲਦੀ ਅਰੈਸਟ ਕਰ ਲਾਂਗੇ ਜਿਹੜਾ ਨੋਮੀਨੇਟ ਕੀਤਾ।
ਉਸ ਨੂੰ ਨਾਮਜ਼ਦ ਕਰ ਲਿਆ?
ਹਾਂਜੀ ਜੀ, ਹਾਂਜੀ, ਉਸ ਨੂੰ ਨਾਮਜ਼ਦ ਕਰ ਲਿਆ, ਉਹਨੂੰ ਅਰੈਸਟ ਕਰਕੇ ਤੇ ਉਸ ਤੋਂ ਵੀ ਰਿਕਵਰੀ ਕਰਾਵਾਂਗੇ, ਕਿਉਂਕਿ ਇਹ ਇੱਕ ਬਹੁਤ ਵੱਡਾ ਸਾਡੇ ਜ਼ਿਲ੍ਹੇ 'ਚ ਤੇ ਨਾਲ ਦੇ ਜ਼ਿਲ੍ਹਿਆਂ ਦੇ ਵਿੱਚ ਇੱਕ ਟਾਈਪ ਦਾ ਗਰੋਹ ਹੀ ਸੀਗਾ ਜਿਹੜਾ ਇਹ ਅੰਜਾਮ ਦਿੰਦੇ ਸੀ, ਜਿਹੜਾ ਕਾਫੀ ਨੁਕਸਾਨ ਕਰਦੇ ਸੀ ਕਿਸਾਨਾਂ ਦਾ।